ਸਤ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਦੇ ਇਸ ਖਾਸ ਬਲੇਟਨ ਦੇ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਹੈ ਆਮ ਆਦਮੀ ਪਾਰਟੀ ਪੰਜਾਬ ਦੇ ਆਗੂ ਹਰਪਾਲ ਸਿੰਘ ਚੀਮਾ ਨੇ ਸਾਬਕਾ ਮੁੱਖ ਮੰਤਰੀ ਕੈਪਟਨ ਨਵਿੰਦਰ ਸਿੰਘ ਅਤੇ ਬਾਦਲ ਪਰਿਵਾਰ ਤੇ ਤਿੱਖਾ ਸ਼ਬਦੀ ਹਮਲਾ ਕਰਦੇ ਹਾਂ ਉਹਨਾਂ ਨੂੰ ਸੂਬੇ ਦੇ ਸਰੋਤਾਂ ਨੂੰ ਲੁੱਟਣ ਦੀ ਦੋਧਾਕਾਂ ਤੋਂ ਚੱਲ ਰਹੀ ਸ਼ਾਜਸ਼ਲੀ ਜਿੰਮੇਵਾਰ ਠਰਿਆ ਪਾਰਟੀ ਦੇ ਮੁੱਖ ਦਫ਼ਤਰ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹਾਂ ਪੰਜਾਬ ਦੇ ਵਿੱਤ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਵੱਲੋਂ ਨਕਾਰੇ ਗਏ ਆਗੂ ਜਿਨ੍ਹਾਂ ਦੇ ਵਿੱਚ ਦੋ ਵਾਰ ਦੇ ਸਾਬਕਾ ਕਾਂਗਰਸੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅਦਨ ਦੇ ਸੰਢੂ ਸਿਮਰਨਜੀਤ ਸਿੰਘ ਮਾਨ ਅਤੇ ਸਾਬਕਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਸ਼ਾਮਲ ਨੇ ਇੱਕ ਵਾਰ ਫਿਰ ਤੋਂ ਸੱਤਾ ਦੇ ਵਿੱਚ ਵਾਪਸੀ ਦੇ ਸੁਪਨੇ ਵੇਖ ਰਹੇ ਨੇ ਚੀਮਾ ਨੇ ਜੋਰ ਦੇ ਕੇ ਕਿਹਾ ਕਿ ਪੰਜਾਬ ਹੁਣ ਇਹਨਾਂ ਦੋ ਪਰਿਵਾਰਾਂ ਦੀ ਲੁੱਟ ਦੀ ਰਾਜਨੀਤੀ ਨੂੰ ਹੋਰ ਬਰਦਾਸ਼ਤ ਨਹੀਂ ਕਰੇਗਾ ਇਸ ਗੱਲ ਦਾ ਵੇਰਵਾ ਦਿੰਦੇ ਹਾਂ ਕਿ ਕਿਵੇਂ ਦੋਨਾਂ ਪਰਿਵਾਰਾਂ ਨੇ 2002 ਤੋਂ 2022 ਦਰਮਿਆਨ ਵਾਰੀ ਵਾਰੀ ਸਤਾ ਸੰਭਾਲੀ ਜੋਇਨਾਬਦ ਟੰਗ ਨਾਲ ਆਪਣੀਆਂ ਜੇਬਾਂ ਭਰੀਆਂ ਅਤੇ ਇੱਕ ਦੂਜੇ ਨੂੰ ਕਾਨੂੰਨੀ ਕਾਰਵਾਈ ਤੋਂ ਬਚਾਇਆ ਚੀਮਾ ਨੇ ਖੁਲਾਸਾ ਕੀਤਾ ਕਿ 2002 ਤੋਂ 2007 ਦਰਮਿਆਨ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੌਰਾਨ ਬਾਦਲ ਪਰਿਵਾਰ ਵਿਰੁੱਧ ਲਗਭਗ 4000 ਕਰੋੜ ਰੁਪਏ ਦੀ ਬੇਹਸਾਬੀ ਜਾਇਦਾਦ ਨਾਲ ਸੰਬੰਧਿਤ ਕੇਸ ਦਰਜ ਕੀਤੇ ਗਏ ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਨੇ ਜਾਣਬੁੱਝ ਕੇ ਇਨ੍ਹਾਂ ਕੇਸਾਂ ਦੇ ਵਿੱਚ ਕਾਰਵਾਈ ਵਿੱਚ ਦੇਰੀ ਕੀਤੀ ਜਦੋਂ 2007 ਵਿੱਚ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਆਈ ਤਾਂ ਸਾਰੇ ਕੇਸ ਤੁਰੰਤ ਖਾਰਜ ਕਰ ਦਿੱਤੇ ਗਏ ਚੀਮਾ ਨੇ ਜ਼ੋਰਦਾਰ ਸ਼ਬਦਾਂ ਵਿੱਚ ਕਿਹਾ ਕਿ ਇਹ ਕੋਈ ਇਤਫਾਕ ਨਹੀਂ ਸੀ ਇਹ ਬਾਦਲ ਅਤੇ ਕੈਪਟਨ ਪਰਿਵਾਰਾਂ ਦੇ ਵਿਚਾਲੇ ਇੱਕ ਦੂਜੇ ਨੂੰ ਸੁਰੱਖਿਅਤ ਰੱਖਣ ਅਤੇ ਸੂਬੇ ਦੀ ਲੁੱਟ ਨੂੰ ਆਸਾਨ ਬਣਾਉਣ ਲਈ ਇੱਕ ਡੂੰਗਾ ਲੁਕਮਾ ਸਮਝੌਤਾ ਸੀ ਕੈਪਟਨ ਨਮਰਿੰਦਰ ਸਿੰਘ ਦੀ ਸਿਆਸੀ ਪ੍ਰੋਸਜੋਗਤਾ ਤੇ ਹਮਲਾ ਕਰਦੇ ਹਾਂ ਵਿੱਤ ਮੰਤਰੀ ਚੀਮਾ ਨੇ ਉਹਨਾਂ ਨੂੰ ਦਲ ਬਦਲੀ ਦਾ ਮਾਸਟਰ ਕਰਾਰ ਦਿੱਤਾ ਮੈਂ ਦੇਖ ਰਿਹਾ ਸੀ ਕੱਲ ਕੈਪਟਨ ਸਾਹਿਬ ਬਿਆਨ ਦੇ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਤੇ ਕਾਲੀ ਦਲ ਨੂੰ ਇਕੱਠੇ ਹੋ ਜਾਣਾ ਚਾਹੀਦਾ ਕਿਉਂਕਿ ਕੈਪਟਨ ਸਾਹਿਬ ਦਾ ਇਤਿਹਾਸ ਆ ਉਹ ਕਦੇ ਕਾਲੀ ਦਲ ਚ ਕਦੇ ਕਾਂਗਰਸ ਚ ਹੁਣ ਤਾਂ ਬੀਜੇਪੀ ਚ ਪਹਿਲਾਂ ਆਪਣਾ ਵੀ ਦਰ ਬਣਾ ਲਿਆ ਸੀ ਦਲ ਬਦਲਣ ਦੇ ਬਾਹਰ ਨੇ ਕੈਪਟਨ ਅਮਰਿੰਦਰ ਸਿੰਘ ਦਲ ਬਦਲਣ ਦੇ ਬਾਹਰ ਨੇ ਉਹਨਾਂ ਨੇ ਆਪਣੀ ਪਾਰਟੀ ਵੀ ਬਣਾਈ ਉਹ ਕਾਲੀ ਦਲ ਦੇ ਮੈਂਬਰ ਵੀ ਰਹੇ ਮੈਂਬਰ ਪਾਰਲੀਮੈਂਟ ਵੀ ਰਹੇ ਕਾਂਗਰਸ ਪਾਰਟੀ ਦੇ ਵੀ ਰਹੇ ਬਤੌਰ ਮੁੱਖ ਮੰਤਰੀ ਵੀ ਰਹੇ ਉਨਾਰੇ ਫੇਰ ਥੋੜਾ ਸਮਾਂ ਬੀਤਦੀ ਉਹਦਾ ਨਾਂ ਹੀ ਭੁੱਲ ਗਿਆ ਆਪਾਂ ਸਾਰੇ ਇੱਕ ਪਾਰਟੀ ਬਣੀ ਸੀ ਪਤਾ ਨਹੀਂ ਜੱਗ ਦਾ ਹਰ ਪਾਰਟੀ ਪਤਾ ਨਹੀਂ ਕੀ ਜੱਗ ਪਾਰਟੀ ਇਦਾਂ ਦੀ ਕੋਈ ਪਾਰਟੀ ਥੋੜੇ ਦਿਨ ਲਈ ਬਣੀ ਸੀ ਸ਼ਾਇਦ ਤੁਹਾਡੇ ਯਾਦ ਹੋਊਗਾ ਸੋ ਕਹਿੰਦਾ ਆਪਾਂ ਉਸ ਤੋਂ ਬਾਅਦ ਬੀਜੇਪੀ ਚਲੇ ਗਏ ਕੈਪਟਨ ਸਾਹਿਬ ਦਲ ਬਦਲਦੇ ਬਾਹਰ ਨੇ ਔਰ ਦੂਸਰੇ ਪਾਸੇ ਕਿਵੇਂ ਦੋ ਪਰਿਵਾਰ ਰਲ ਕੇ ਪੰਜਾਬ ਦੇ ਇਹਨਾਂ ਨੇ ਆਰਥਿਕ ਸੋਮਿਆਂ ਨੂੰ ਲੁੱਟਿਆ ਕਿਵੇਂ ਪੰਜਾਬ ਨੂੰ ਰਾਜਨੀਤਿਕ ਤੌਰ ਤੇ ਕਬਜ਼ਾ ਕਰਕੇ ਰੱਖਿਆ ਔਰ ਆਰਥਿਕ ਧਾਰ ਤੇ ਲੁੱਟਿਆ ਔਰ ਸਾਡੀ ਧਾਰਮਿਕ ਆਜ਼ਾਦੀ ਦੇ ਉੱਤੇ ਹਮਲਾ ਬੋਲਿਆ ਤੁਹਾਡੇ ਯਾਦ ਹੋਊਗਾ 2002 ਤੋਂ ਲੈ ਕੇ 2007 ਤੱਕ ਪ੍ਰਕਾਸ਼ ਸਿੰਘ ਬਾਦਲ ਜੀ ਉੱਪਰ ਕੇਸ ਦਰਜ ਕਾਦੇ ਆਮਦਨ ਤੋਂ ਬਾਅਦ ਸਰੋਤ ਸਰੋਤਾਂ ਤੋਂ ਬਾਅਦ ਆਮਦਨ ਕਿੱਥੋਂ ਪੈਸੇ ਆਏ ਉਹਦੇ ਕੇਸ ਕਿਹਦੇ ਤੇ ਬਣਦੇ ਪ੍ਰਕਾਸ਼ ਸਿੰਘ ਬਾਦਲ ਦੇ ਉੱਤੇ ਸੁਖਵੀਰ ਸਿੰਘ ਬਾਦਲ ਦੇ ਉੱਤੇ ਬੀਬਾ ਹਰਸਿਮਰਤ ਕੌਰ ਬਾਦਲ ਦੇ ਉੱਤੇ ਸਰਦਾਰ ਨੇ ਸਰੰਦਰ ਕੌਰ ਬਾਦਲ ਦੇ ਉੱਤੇ ਪੂਰੇ ਬਾਦਲ ਪਰਿਵਾਰ ਦੇ ਉੱਤੇ ਜਿਵੇਂ ਗਲਤ ਨਾਵਾ ਤਾਂ ਲਗਭਗ 4000 ਕਰੋੜ ਰੁਪਏ ਤੋਂ ਉੱਪਰ ਆਮਦਨ ਬੱਧ ਹੋਣ ਦੇ ਸਰੋਤਾਂ ਦੇ ਵੱਧ ਹੋਣ ਦੇ ਜਿਹੜੇ ਕੇਸ ਨੇਗੇ ਉਹ ਬੜਾਏ ਗਏ ਕੈਪਟਨ ਸਾਹਿਬ ਨੇ ਜਾਂਚ ਨੂੰ ਕੈਪਟਨ ਸਾਹਿਬ ਨੇ ਆਪਣੀ ਸਰਕਾਰ ਦੁਨਾਂ ਉਸ ਇਨਵੈਸਟੀਗੇਸ਼ਨ ਨੂੰ ਕਿਸ ਤਰ੍ਹਾਂ ਡਿਲੇ ਕੀਤਾ ਇਹ ਪੰਜਾਬ ਜਾਣਦਾਗਾ ਇਨਵੈਸਟੀਗੇਸ਼ਨ ਡਿਲੇ ਹੁੰਦੀ ਰਹੀ ਚਾਰ ਸੀਟ ਟਾਈਮ ਤੇ ਪੇਸ਼ ਨਹੀਂ ਹੋਈ 2007 ਦੇ ਵਿੱਚ ਪੰਜਾਬ ਦੇ 87 ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਭਾਜਪਾ ਨੂੰ ਸੌਂਪਤੀ ਪੰਜਾਬ ਦਾ ਪਹਿਲਾ ਕੇਸ ਆ ਪੰਜਾਬ ਦੀ ਸਿਆਸਤ ਦਾ ਪਹਿਲਾ ਕੇਸ ਆ ਜਿਹਦੇ ਅੰਦਰ ਇਨਵੈਸਟੀਗੇਸ਼ਨ ਆਫੀਸਰ ਵੀ ਹੌਸਟਾਈਲ ਹੋਇਆ ਜਿਹਦੇ ਅੰਦਰ ਸਾਰੇ ਗਵਾਹ तमाम ਗਵਾਹ ਜਿੰਨੇ ਗਵਾਹ ਰੱਖੇ ਤੇ ਸਾਰੀਆਂ ਰਿਕਵਰੀਆਂ ਆਲ ਦੀ ਰਿਕਵਰੀਜ਼ ਸਾਰੀਆਂ ਕੋਰਟ ਦੇ ਅੰਦਰ ਪੇਸ਼ ਕਰਨ ਤੋਂ ਪਹਿਲਾਂ ਇਹ ਕਿਹਾ ਗਿਆ ਕਿ ਸਾਰੀਆਂ ਝੂਠੀਆਂ ਸਰਕਾਰ ਨੇ ਕੇਸ ਬਣਾਇਆ ਜੋ ਤੱਕ ਅਦਾਲਤਸ ਪਹੁੰਚਿਆ ਕਿਉਂਕਿ ਡਿਲੇ ਕੀਤੀ ਗਈ ਜਾਣ ਬੁੱਝ ਕੇ ਬਾਦਲ ਪਰਵਾਰ ਨੂੰ ਬਚਾਉਣ ਦੇ ਲਈ ਕੈਪਟਨ ਸਾਹਿਬ ਨੇ ਡਿਲੇ ਕਰਕੇ ਉਸ ਕੇਸ ਦੇ ਵਿੱਚ ਕੀ ਹੋਇਆ ਆਲਟੀਮੇਟਲੀ 2007 ਤੋਂ ਬਾਅਦ ਕੋਰਟ ਨੂੰ ਮਜਬੂਰਨ ਅਦਾਲਤ ਨੂੰ ਮਜਬੂਰਨ ਮੈਂ ਮਜਬੂਰਨ ਸ਼ਬਦ ਇਸ ਤਰੀਕ ਤੇ ਵਰਤ ਰਿਹਾ ਕਿਉਂਕਿ ਜਦੋਂ ਕੋਈ ਸਬੂਤ ਹੀ ਪੇਸ਼ ਨਹੀਂ ਕੀਤਾ ਜਾਊਗਾ ਤਾਂ ਅਦਾਲਤ ਕੋਲੇ ਕੋਈ ਹੋਰ ਰਾਹਸਤਾ ਨਹੀਂ ਰਹਿੰਦਾ ਤਾਂ ਉਹਨਾਂ ਸਾਰੇ ਪਰਿਵਾਰ ਦੀ ਕਿਟਲ ਹੋਈ ਉਹ ਸਾਰਾ ਪਰਿਵਾਰ ਜਿਹੜਾ ਬਾਜਿਤ ਬਰੀ ਹੋਇਆ ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਨਹੀਂ ਤੁਸੀਂ ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟੂ ਦੇ ਨਾਲ ਧੰਨਵਾਦ